ਇਹਦੇ ਸੰਬੰਧ ਚ ਅਸੀਂ ਐਫ ਆਈ ਆਰ ਨੰਬਰ ਦਰਜ ਰਜਿਸਟਰ ਕੀਤੀ ਸੀ ਪੁਲਿਸ ਸਟੇਸ਼ਨ ਮਾਡਲ ਟਾਊਨ ਦੇ ਵਿੱਚ, ਤੇ ਇਹ ਐਫ ਆਈ ਆਰ ਨੰਬਰ ਕਰੀਬ ਦੋ ਸੱਤ ਪੱਚੀ ਨੂੰ ਅਸੀਂ ਇਹ ਦਰਜ ਕੀਤੀ ਹੈ। ਇਹ ਬੱਚਾ ਬਾਰਾਂ ਤਿੰਨ ਪੱਚੀ ਨੂੰ ਇਹ ਚਲੇ ਗਿਆ ਸੀਗਾ, ਤੇ ਇਹ ਬਾਰਾਂ ਤਿੰਨ ਪੱਚੀ ਨੂੰ ਇਹਨੂੰ ਇੱਕ ਟੀਚਰ ਸੀ ਇਹਦਾ ਪੜ੍ਹਾਉਂਦਾ, ਅਮਰਿੰਦਰ ਸਿੰਘ ਨਾਂ ਦਾ ਬੱਚਾ ਹੈਗਾ, ਇਹਦਾ ਟੀਚਰ ਇਹਨੂੰ ਪੜ੍ਹਾਉਂਦਾ ਸੀ। ਉਹੀ ਟੀਚਰ ਇਹਨੂੰ ਜਿਹੜਾ ਹੈਗਾ ਉਹ ਵਰਗਲਾ ਕੇ ਬੜੇ ਤਰੀਕੇ ਦੇ ਨਾਲ ਇਹਨੂੰ ਉਹ ਲੈ ਗਿਆ, ਅਹ, ਆਪਣੇ ਅਲੱਗ-ਅਲੱਗ ਘੁਮਾਉਂਦਾ ਰਿਹਾ ਇੰਡੀਆ ਦੇ ਵਿੱਚ। ਉਹਦੇ ਵਿੱਚ ਸਭ ਤੋਂ ਪਹਿਲਾਂ ਇਹ ਚੰਡੀਗੜ੍ਹ ਗਏ, ਚੰਡੀਗੜ੍ਹ ਤੋਂ ਦਿੱਲੀ ਗਏ, ਦਿੱਲੀ ਤੋਂ ਬਾਅਦ ਇਹ ਜਿਹੜੇ ਹੈਗੇ ਨੇ ਉਹ ਗੁਜਰਾਤ 'ਚ ਗਏ, ਗੁਜਰਾਤ ਤੋਂ ਬਾਅਦ ਇਹ ਕੇਰਲਾ ਗਏ, ਕੇਰਲਾ ਤੋਂ ਬਾਅਦ ਕੈਲਕਟਾ ਗਏ। ਮਤਲਬ ਇਹਨਾਂ ਨੇ ਸਾਰੇ ਜਿੰਨੇ ਵੀ ਪਲੇਸਿਸ, ਟੂਰਿਸਟ ਪਲੇਸਿਸ ਸੀਗੇ ਉਹ ਘੁੰਮੇ। ਉਸ ਤੋਂ ਬਾਅਦ ਇਹ ਸ਼ਿਲੋਂਗ ਗਏ। ਕਰੀਬ ਕਰੀਬ ਮਹੀਨੇ ਤੋਂ ਜ਼ਿਆਦਾ ਟਾਈਮ ਅਰਸਾ ਹੋ ਗਿਆ ਸੀਗਾ ਤੇ ਇਹ ਬੱਚੇ ਦੇ ਜਿਹੜੇ ਵਾਰਸ ਹੈ ਕਾਫੀ ਪਰੇਸ਼ਾਨ ਸੀਗੇ ਕਿ ਬੱਚਾ ਨਹੀਂ ਮਿਲ ਰਿਹਾ। ਫਿਰ ਅਸੀਂ ਇੱਕ ਟੈਕਨੀਕਲ ਸਾਡੇ ਕੋਲ ਕੋਈ ਐਵੀਡੈਂਸ ਆਈ, ਅਸੀਂ ਟੈਕਨੀਕਲ ਐਵੀਡੈਂਸ ਦੇ ਬੇਸ ਦੇ ਉੱਤੇ ਇਹਦੇ ਤੇ ਟਰੈਕਿੰਗ ਲਗਾਈ ਔਰ ਇਹਨਾਂ ਨੂੰ ਜਿਹੜਾ ਸ਼ਿਲੋਂਗ ਦੇ ਵਿੱਚੋਂ sub inspector Kiran along with party S H O city ਇਹਨਾਂ ਨੇ ਫੜ ਕੇ ਤੇ ਜਿਹੜਾ ਉੱਥੋਂ ਲਿਆਂਦਾ।
ਇਹ ਕੋਈ ਮਨੁੱਖੀ ਤਸਕਰੀ ਦਾ ਮਾਮਲਾ ਵੀ ਲੱਗਦਾ ਹੈ, ਕਿਉਂ ਇੰਨਾ ਸਮਾਂ ਘੁਮਾਉਂਦਾ ਰਿਹਾ ਜੀ?
ਸਰ, ਪਰ ਮੁਨਸ਼ੀ
ਕਿਤੇ ਬੱਚੇ ਨੂੰ ਵੇਚਣ ਵੁਚਣ ਦੀ ਗਾਂ ਸ਼ੰਕਾ ਸੀਗੀ ਕੋਈ ਮਾਨਵ ਤਸਕਰੀ?
ਇਹ ਇਨਵੈਸਟੀ ਐਕਚੁਅਲੀ ਕੀ ਹੈ ਕਿ ਇਹ 'ਚ ਐਫ ਆਈ ਆਰ ਦਰਜ ਹੋਈ ਹੈ, ਅਸੀਂ ਹੁਣ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ ਤੇ ਬੰਦਾ ਰਿਮਾਂਡ ਤੇ ਹੈਗਾ, ਤੇ ਉਹਦੇ ਤੋਂ ਬਾਅਦ ਅੱਗੇ ਇਨਵੈਸਟੀਗੇਸ਼ਨ ਕੰਪਲੀਟ ਹੁੰਦੀ ਹੈ ਤੇ ਫਿਰ ਅਸੀਂ ਕਲੀਅਰ ਕਰ ਸਕਦੇ ਹਾਂ ਕਿ ਰੀਜ਼ਨ ਕੀ ਸੀਗਾ। ਵੈਸੇ ਹੈ ਤੇ ਇਹ ਅਹ, ਕਾਨੂੰਨ ਦੇ ਖਿਲਾਫ ਹੀ ਸਾਰੀ ਗਾਥਾ ਸੀਗੀ ਜਿਹੜੀ ਬੱਚੇ ਨੂੰ ਲੈ ਕੇ ਗਏ।
ਬੱਚੇ ਨੂੰ ਦੱਸਿਆ ਕਿ ਕੁੱਟਮਾਰ ਵੀ ਕਰ ਰਿਹਾ ਸੀਗਾ, ਸਾਡੇ ਨਾਲ ਕੁੱਟਮਾਰ ਕਰਦੇ ਸੀ, ਮੈਨੂੰ ਦੱਸਦੇ ਨਹੀਂ, ਗੱਲ ਨਹੀਂ
ਤੇ ਇੱਕ ਇਹਦੇ ਨਾਲ ਇੱਕ ਰਿਸ਼ਤੇ
ਖੈਰ ਇਹ ਜਿੰਨੀ ਇਨਵੈਸਟੀਗੇਸ਼ਨ ਚ ਅੱਗੇ ਜੋ ਵੀ ਆਏਗਾ ਉਹਦੇ ਮੁਤਾਬਕ ਅਸੀਂ ਤੁਹਾਨੂੰ ਦੱਸਾਂ।
ਕਰਦੇ।
ਇੱਕ ਇਹਦੇ ਨਾਲ ਇੱਕ ਇਹ ਦੱਸ ਰਿਹਾ ਸੀਗਾ ਕਿ ਮੇਰਾ ਭਾਣਜਾ ਹੈ, ਕਿ ਰਿਸ਼ਤੇਦਾਰੀ ਵਿੱਚ ਉਹ ਕਿਹਾ ਸੀ, ਉਹ ਵੀ ਭਾਣਜਾ ਹੀ ਹੈ ਜਾਂ ਕੌਣ ਹੈ ਜੀ?
ਹਾਂ ਹੈਗਾ ਹੈ ਆ ਭਾਂਜਾ ਹੀ ਇਹਦਾ ਭਾਂਜਾ ਹੀ ਹੈ। ਉਹਦੇ ਬਾਰੇ ਵੀ ਅਸੀਂ ਉਹਦੇ ਲੁਧਿਆਣੇ ਉਹਦੇ ਰਿਸ਼ਤੇਦਾਰਾਂ ਨੂੰ ਇਤਲਾਹ ਦਿੱਤੀ ਹੈ, ਉਹ ਜਦੋਂ ਆਉਂਦੇ ਆ ਤੇ ਫਿਰ ਅਗਲੀ ਫਰਦਰ ਅੱਗੇ।
ਤੇ ਇਸ ਮਕਸਦ ਵਿੱਚ ਉਹ ਵੀ ਰਲਿਆ ਹੋਇਆ ਸੀ ਨਾਲ।
ਤੇ ਉਹ ਨਹੀਂ ਸੀ ਰਲਿਆ ਹੋਇਆ, ਉਹਨੂੰ ਇਹਨੇ ਲਿਜਾਇਆ ਸੀਗਾ।
ਓਵਰਆਲ ਕਿਆ ਲੱਗਦਾ, ਕੋਈ ਕਿਡਨੈਪਿੰਗ ਦਾ ਮਾਮਲਾ ਕਿ ਮਨੁੱਖੀ ਤਸਕਰੀ ਦਾ ਮਾਮਲਾ? ਮੁੱਢਲੀ ਜਾਂਚ ਵਿੱਚ ਕੀ ਪਤਾ ਲੱਗਾ ਜੀ?
ਮੁੱਢਲੀ ਜਾਂਚ ਦੇ ਵਿੱਚ ਫਿਲਹਾਲ ਸਾਨੂੰ ਅਜੇ ਇਹ ਪਤਾ ਲੱਗਾ ਕਿ ਇਹਨਾਂ ਦੇ ਨਾਲ ਕੋਈ ਉਹਨੇ ਅਜਿਹਾ ਕਾਂਡ ਕਰਨਾ ਸੀ ਜਿਹੜਾ ਉਹਦਾ ਸਿਰੇ ਨਹੀਂ ਚੜਿਆ। ਠੀਕ ਹੈ ਜੀ, ਜਿਹੜਾ ਤੁਸੀਂ ਕਹਿ ਰਹੇ ਹੋ ਇਨਵੈਸਟੀਗੇਸ਼ਨ ਪ੍ਰੀਲਿਮਿਨਰੀ ਦੇ ਵਿੱਚ, ਔਰ ਅਜੇ ਐਵੀਡੈਂਸ ਸਾਡੇ ਸਾਹਮਣੇ ਕੋਈ ਕਲੀਅਰ ਨਹੀਂ ਆਈ।
ਮਤਲਬ ਕਿ ਕਿਤਨੇ
ਉਹ ਰਿਮਾਂਡ ਇਸੇ ਕਰਕੇ ਲਿਆ, ਅੱਗੇ ਇਨਵੈਸਟੀਗੇਸ਼ਨ 'ਚ ਦੇਖਾਂਗੇ ਕਿ what is wrong and what is right.
ਕਿੰਨ- ਕਿੰਨੇ ਦਿਨ ਦਾ remand ਮਿਲਿਆ?
ਹਾਂਜੀ, ਰਿਮਾਂਡ ਚਾਰ ਦਿਨ ਦਾ ਜੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਹਾਂਜੀ, ਬੱਚਾ ਸੇਫ ਹੈ ਜੀ, ਬੱਚਾ ਤੁਹਾਡੇ ਸਾਹਮਣੇ।
ਬੱਚਾ ਸੇਫ ਹੈ ਟੋਟਲ ਪੂਰਾ ਜੀ?
ਕਿੱਥੇ ਇਹਦਾ ਪਿਓ ਕਿੱਥੇ ਹੈ?
ਤੇ ਇਹ ਕਿਆ ਨਾਮ ਹੈ ਤੁਹਾਡਾ?
ਗੁਰਮੀਤ ਸਿੰਘ ਨਾਮ ਹੈ ਮੇਰਾ।
ਗੁਰਮੀਤ ਸਿੰਘ ਜੀ, ਬੱਚਾ ਤੁਹਾਡਾ ਸਹੀ ਸਲਾਮਤ ਮਿਲ ਗਿਆ।
ਹਾਂਜੀ, ਸਹੀ ਸਲਾਮਤ ਆਇਆ, ਹਾਂਜੀ।
ਹੁਸ਼ਿਆਰਪੁਰ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਵਧੀਆ ਸਰ। ਉਹਨਾਂ ਨੂੰ ਗੁਰ- ਗੁਰਸਾਹਿਬ ਸਰ, ਕਿਰਨ ਸਰ, ਮੋਹਨ ਲਾਲ ਤੇ ਕ੍ਰਾਈਮ ਬ੍ਰਾਂਚ ਵਾਲੇ, ਉਹ ਦੂਸਰੇ ਸਬ ਕ੍ਰਾਈਮ ਵਾਲੇ, ਉਹ ਉਹ ਸੰਧੂ ਸਾਹਿਬ ਤੇ ਦੂਸਰਾ ਆਪਣੇ ਅ, ਸੁਰਜੀਤ ਜੀ, ਉਹਨਾਂ ਦੀ ਬਹੁਤ ਮਿਹਨਤ ਰਾਤ ਦਿਨ ਕੀਤੀ ਉਹਨਾਂ ਨੇ।
ਠੀਕ। ਬੱਚਾ ਸੇਫ ਹੈ ਜੀ ਪੂਰਾ?
ਹਾਂਜੀ ਹਾਂਜੀ ਸਰ, ਬੱਚਾ ਸੇਫ ਹੈ।
ਕੋਈ ਡਰਿਆ ਤਾਂ ਨਹੀਂ ਹੋਇਆ ਜਿਵੇਂ ਕੁੱਟਮਾਰ ਕੀਤੀ ਗਈ ਸੀ?
ਨਹੀਂ ਨਹੀਂ, ਬੱਚਾ ਡਰਿਆ, ਬੱਚੇ ਨੂੰ ਮਾਰਦੇ ਸੀ ਉੱਥੇ। ਹਾਂਜੀ, ਤੇ ਬੱਚ ਹਾਂਜੀ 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 ਸਾਨੂੰ ਡੇਢ ਮਹੀਨਾ।
ਤੇ ਬਹੁਤ ਅਪਸੈਟ ਹੋ ਗਏ ਸੀਗੇ ਜਦੋਂ ਬੱਚਾ ਗਵਾਚਿਆ ਸੀਗਾ। ਹੁਣ ਮਾਹੌਲ ਠੀਕ ਹੈ ਘਰ ਦਾ ਜੀ?
ਹਾਂਜੀ, ਹੁਣ ਤਾਂ ਮਾਹੌਲ ਠੀਕ ਹੈ ਸਰ।
ਠੀਕ, ਕੀ ਕਹਿਣਾ ਚਾਹੁੰਦੇ ਹੋ ਹੁਸ਼ਿਆਰਪੁਰ ਪੁਲਿਸ ਨੂੰ?
ਹਾਂਜੀ
ਧੰਨਵਾਦ ਕਰਨਾ।
ਹਾਂਜੀ ਅਸੀਂ ਤਾਂ ਇਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਰਦੇ ਹਾਂ ਅਸੀਂ। ਹਾਂਜੀ, ਸਾਡਾ ਬੱਚਾ ਸਹੀ ਸਲਾਮਤ ਇਹਨਾਂ ਨੇ ਸਾਡੇ ਘਰ ਪਹੁੰਚਾਇਆ।